ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਤਪਾ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੇਰਾ ਨਾਮ ਮੋਹਣਾ ਜੀ।
ਸ਼ਹਿਰ?
ਤਪਾ ਮੰਡੀ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਹਾਂਜੀ ਵੀ ਵਹਿੜ ਦੀ ਜਾਣਕਾਰੀ ਦਿਓ ਆਪਣੀ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
3-4 ਦਿਨਾਂ ਦੀ ਸੂਈ ਹੈ।
ਠੀਕ ਹੈ ਜੀ।
ਮਗਰ ਇਹਦੇ ਬੱਚਾ ਹੈ।
ਠੀਕ ਹੈ ਜੀ।
14, 14.5 ਕਿਲੋ, 15 ਕਿਲੋ ਲਾ ਲਓ, 14 ਕਿਲੋ ਹੁਣ ਬੋਲਾ ਹੈਗਾ, 14 ਕਿਲੋ ਮੰਨੋ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਭਰਾ?
ਬਾਕੀ ਸੀਲ ਠੰਡੀ।
ਹਾਂਜੀ।
ਆ ਤੁਸੀਂ ਦੇਖ ਲਓ ਜੀ।
ਠੀਕ ਹੈ ਜੀ।
ਬਾਕੀ ਚਵਾ ਚਵੂ ਥਣ ਥੁਣ ਇੱਕ ਨੰਬਰ ਹੈ ਜੀ।
ਹਾਂਜੀ। ਠੀਕ ਹੈ ਜੀ। ਮਾਰ ਦੋ ਧਾਰਾਂ ਮਾੜੀਆਂ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ।
ਦੁੱਧ ਚਵਾ ਦੂ ਵੱਛੀ 17, ਗਰਮੀਆਂ ਦਾ ਤੋਹਫਾ ਹੀ ਹੈ ਜੀ।
ਠੀਕ ਹੈ ਜੀ।
ਨਾ ਇਹ ਬਾਹਲੀ ਉਹ ਕਰਨ।
ਠੀਕ ਹੈ ਜੀ, ਠੀਕ ਹੈ ਜੀ, ਬਸ ਬਸ।
ਲਓ ਜੀ।
ਲਓ ਜੀ। ਠੀਕ ਹੈ ਜੀ, ਬਸ ਜੀ ਬਸ। ਕੀ ਰੇਟ ਭਰਾ ਦਾ?
ਰੇਟ ਜੀ ਆਪਾਂ ਕੋਈ ਲੋਕਾਂ ਵਾਂਗੂ ਨਹੀਂ 65 ਮੰਗ ਲਿਆ।
ਹਾਂਜੀ।
ਆਪਾਂ 53,000 ਦੀ ਗਾਂ ਦੇ ਦਾਂਗੇ ਜੀ।
53,000 ਦੀ।
ਹਾਂਜੀ।
ਤੇ ਬੱਚਾ ਕੀ ਹੈ ਜੀ ਮਗਰ?
ਬੱਚਾ ਜੀ, ਮੇਲ ਕਾਫ ਹੈ।
ਠੀਕ ਹੈ ਜੀ, ਲੋ ਭਰਾ।
ਹਾਂਜੀ।
ਚੈੱਕ ਕਰ ਸਕਦੇ ਹੋ।
ਬਾਕੀ ਤੋਰ ਕੇ ਕਹੋ।
ਹਾਂਜੀ, ਤੋਰੋ ਤੋਰੋ ਤੋਰੋ। ਲੋ ਭਰਾ, ਚੈੱਕ ਕਰ ਸਕਦੇ ਹੋ ਜੀ, ਮਗਰ ਬੱਚਾ। ਠੀਕ ਹੈ ਜੀ। ਸੂਆ ਕਿੰਨਵਾਂ ਬਾਈ ਇਹ?
ਸੂਆ ਜੀ ਇਹ ਤੀਜਾ ਹੋਊਗਾ ਜੀ।
ਤੀਜਾ।
ਪਹਿਲਾਂ ਦਿੱਤਾ ਜੀ ਦੁੱਧ ਨੇ 17 ਕਿਲੋ, 18 ਕਿਲੋ।
ਠੀਕ ਹੈ ਜੀ।
ਆ ਹੁਣ 14, 14.5 ਕਿਲੋ ਬੋਲਾ ਹੈਗਾ ਜੀ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ।
ਬਾਕੀ ਜਿਹੋ ਜਿਹਾ ਥਣ ਲੱਗਿਆ, ਲੱਖ ਰੁਪਏ ਦੀ ਗਾਂ ਨੂੰ ਨਹੀਂ ਲੱਗਦਾ ਇਹੋ ਜਿਹਾ ਚਵਾ ਤੇ ਥਣ।
ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ।
ਬੰਨ ਲਿਓ ਭਰਾ।
ਮਲਕੀ ਮਿਲਕ ਵੇਨ ਵਗੈਰਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ।
ਇੱਕ ਆ ਵੱਛੀ ਹੈ ਜੀ।
ਠੀਕ ਹੈ, ਅੱਛਾ ਬੱਸੀ, ਸੌਰੀ, ਹਾਂ ਭਰਾ, ਬੱਸੀ ਵਿਕਾਊ ਆ।
ਹਾਂਜੀ।
ਹਾਂਜੀ ਬਾਈ, ਕਿੰਨੇ ਟਾਈਮ ਦੀ ਬੱਸੀ ਹੋ ਗਈ ਇਹ?
ਇੱਕ ਜੀ 5-6 ਮਹੀਨਿਆਂ ਦੀ ਵੱਛੀ ਹੈ ਜੀ।
ਹਾਂਜੀ।
ਇਹਦੀ ਮਾਂ HF ਸੀ, ਉਹਦੇ ਜਰਸੀ ਦਾ ਟੀਕਾ ਭਰਾਇਆ।
ਹਾਂਜੀ। ਠੀਕ ਹੈ ਜੀ।
ਬਾਕੀ ਥਣ ਥੁਣ ਦੇਖ ਲਓ ਜੀ ਵੱਛੀ ਦੇ।
ਠੀਕ ਹੈ ਜੀ, ਮਾੜਾ ਚਲੋ ਕਰ ਲਓ ਬਾਈ।
ਹਾਂਜੀ ਹਾਂਜੀ।
ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ।
ਹਾਂਜੀ, ਜੇ ਕਿਸੇ ਭਰਾ ਨੇ ਸ਼ੌਂਕ ਵਾਲੇ ਨੇ ਪਾਲਣੀ ਹੋਵੇ, ਕੋਈ ਮਾੜੀ ਨਹੀਂ ਜੀ ਵੱਛੀ।
ਠੀਕ ਹੈ, ਕੀ ਰੇਟ ਰੂਟ ਆ ਭਰਾ ਦਾ?
ਇਹ 4500 ਦੀ ਦੇ ਦਾਂਗੇ ਜੀ।
ਅੱਛਾ, ਇਹ ਜਰਸੀ ਚ ਆ ਗਈ ਇਹ?
ਇਹ ਜਰਸੀ ਪਲੱਸ HF cross ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਮਾਸਾ 23-24 ਕਿਲੋ ਦੁੱਧ ਸੀਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਭਰਾ, ਜੇ ਕਿਸੇ ਬੱਸੀ ਦੀ ਜ਼ਰੂਰਤ ਹੈ ਬਾਈ ਨੇ ਬੱਸੀ ਲੈ ਲਓ, ਗਾਂ ਬਾਈ ਕੋਲ ਵਿਕਾਊ ਆ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.